ਹੋ ਜੂ। ਹੁਣ ਉਹ ਰਿਮਾਂਡ ਤੇ ਲਿਆ ਮੈਨੂੰ ਲੱਗਦਾ ਸ਼ਾਇਦ ਤਿੰਨ ਦਿਨਾਂ ਨੂੰ, ਤਿੰਨ ਦਿਨਾਂ ਦੇ ਰਿਮਾਂਡ ਤੇ ਲਿਆ ਵਾ। ਸਾਡਾ ਹੁਣ ਹੱਕ ਇਹ ਬਣਦਾ ਵੀ ਅਸੀਂ ਆਪਦਾ ਆਪਦਾ ਮੋਟਰਸਾਈਕਲ ਚੱਕੀਏ, ਆਪਦੀ ਆਪਦੀ ਗੱਡੀ ਚੱਕੀਏ ਤੇ ਸਾਡੇ ਜਿਹੜੇ ਐਮਐਲਏ ਸਾਹਿਬ ਆ ਮ- ਮੌਜੂਦਾ ਹਲਕੇ ਦੇ ਆ, ਉਹਨਾਂ ਨੂੰ ਜਾ ਕੇ ਅਸੀਂ ਮਿਲੀਏ, ਉਹਨਾਂ ਨੂੰ ਅਸੀਂ ਦੱਸੀਏ ਜਾ ਕੇ ਵੀ ਸਾਡੇ ਪਿੰਡਾਂ ਦੇ ਹਾਲਾਤ ਆਹ ਬਣੇ ਪਏ ਆ। ਲੋਕਲ ਨੇ, ਉਹ ਜਾਣੂ ਨੇ, ਪਰ ਸਾਡਾ ਫਰਜ਼ ਬਣਦਾ ਇੱਕ ਵਾਰੀ ਕਮੇਟੀ ਦਾ ਜਾਣ ਦਾ ਵੀ ਫਰਜ਼ ਬਣਦਾ ਤੇ ਜਿਹੜੇ ਲੋਕ ਖੜੇ ਆ ਸਤਿਕਾਰਯੋਗ ਇੱਥੇ, ਉਹਨਾਂ ਦਾ ਵੀ ਫਰਜ਼ ਬਣਦਾ ਵੀ ਜਿਨ੍ਹਾਂ ਨੇ ਵੋਟਾਂ ਪਾਈਆਂ ਸੀ ਤੁਹਾਨੂੰ, ਤੁਸੀਂ ਸਾਡਾ ਸਾਥ ਦਿਓ। ਸਾਡੇ ਤੇ ਜਿਹੜੀ ਇਹ ਭਈਆ ਕੌਮ ਆ ਜਾਂ ਜਿਹੜੇ ਪ੍ਰਵਾਸੀ ਆ, ਇਹ ਸਾਡੇ ਤੇ ਤਸੱਦਦ ਕਰਦੇ ਆ। ਅਸੀਂ ਇਹਨਾਂ ਨੂੰ ਰਹਿਣ ਤੋਂ ਨਹੀਂ ਰੋਕਿਆ। ਚੁਰਾਨਵੇਂ ਦਾ ਥਰਮਲ ਆਇਆ ਵਾ, ਉਹ ਆਉਂਦੇ ਰਹਿ ਰਹੇ ਆ। ਕਦੇ ਚੁਰਾਨਵੇਂ ਤੋਂ ਲੈ ਕੇ ਦੋ ਹਜ਼ਾਰ ਪੱਚੀ ਚੱਲੀ ਜਾਂਦਾ, ਅੱਜ ਤੱਕ ਵੀ ਇੱਕ ਘਟਨਾ ਇੱਥੇ ਹੋਈ ਨਹੀਂ ਸੀ। ਇਹ ਤੋਂ ਪਹਿਲਾਂ ਇੱਕਾ ਦੁੱਕਾ ਕੁੱਟਮਾਰ ਜਿਹੜੀਆਂ ਕਰੀਆਂ ਇਹਨਾਂ ਨੇ ਭਈਆਂ ਨੇ, ਉਹ ਅਸੀਂ ਅਣਗੌਲੀਆਂ ਕਰਤੀਆਂ ਸੀ ਵੀ ਕੋਈ ਗੱਲ ਨਹੀਂ, ਲੜ ਪੈਂਦੇ ਆ ਬੰਦੇ। ਪਰ ਜਿਹੜੀ ਆਹ ਇਰਾਦਾ ਕਤਲ ਵਾਲਾ ਕੰਮ ਵੀ ਯਾਰ ਵੱਟੇ ਸਿਰ 'ਚ ਮਾਰੀ ਜਾਣੇ, ਤੇ ਉਹਦੀ ਜਿਹੜੀ ਚਿੱਟੀ ਸ਼ਰਟ ਸੀ ਨਾ, ਤੁਸੀਂ ਦੇਖੀ ਹੋਊਗੀ, ਉਹਦਾ ਪ੍ਰੈਸ਼ਰ ਪੈਂਦਾ ਖੂਨ ਦਾ ਉਹਦੇ ਛਿੱਟਿਆਂ ਦੇ ਉੱਤੇ। ਉਹ ਜਦੋਂ ਛਿੱਟੇ ਪਏ ਤਾਂ ਜਦੋਂ ਉਹ ਟੈਂਪੂ 'ਚ ਜਾ ਰਿਹਾ ਬੰਦਾ, ਉਹਦੇ ਜਾ ਕੇ ਛਿੱਟਿਆਂ ਦੇ ਨਾਲ ਉਹਨੇ ਪੈ- ਉਹਦਾ ਸਰੀਰ ਨੰਗਾ, ਸ਼ਰਟ ਉਹਦੇ ਪਾਈ ਨਹੀਂ, ਉਹਨੇ ਲਾਹ ਦਿੱਤੀ। ਇੱਥੋਂ ਅਸੀਂ ਭੜਕੇ ਆ ਸਾਰੇ ਜਣੇ ਵੀ ਇਹ ਤਾਂ ਯਾਰ ਜੇ ਅੱਜ ਮਾਰਕੀਟ 'ਚ ਲੜਾਈ ਹੈ ਤੇ ਜੇ ਲਹਿਰੇ ਸੁੰਦੇ ਵਾਲੇ ਆਖਣ, ਚੱਲ ਤੇਰੇ ਧੂਰਕੋਟ ਵਾਲੇ ਆਖਣ ਵੀ ਕੱਲ ਨੂੰ ਸਾਡੇ ਘਰੇ ਨਹੀਂ ਹੋਣੀ ਤਾਂ ਸਾਡੇ ਘਰੇ ਵੀ ਆਊਗੀ ਇਹ। ਜਦੋਂ ਅੱਜ ਮਾਰਕੀਟ ਦੇ ਵਿੱਚ ਹੈ, ਕੱਲ ਨੂੰ ਤੁਹਾਡੇ ਲਹਿਰੇ ਮੁਹੱਬਤ ਪਿੰਡ 'ਚ ਵੀ ਹੋਣੀ ਹੈ ਨੇ। ਜਿਹੜੇ ਸਾਥੀ, ਜਿਹੜੇ ਕੋਈ ਐਮਸੀ ਵਗੈਰਾ ਹੈ, ਜਿਹੜੇ ਉਹ ਕਹਿੰਦੇ ਆ ਵੀ ਅਸੀਂ ਉਹਨਾਂ ਦੀ ਸਪੋਰਟ ਕਰਦੇ ਆ ਤੇ ਇਹਨਾਂ ਨੂੰ ਧਮਕੀਆਂ ਦਿੰਦੇ ਆਪਣੇ ਕਮੇਟੀ ਮੈਂਬਰਾਂ ਨੂੰ, ਉਹਨਾਂ ਨੂੰ ਬੇਨਤੀ ਆ ਵੀ ਅਸੀਂ ਸਹੀ ਥਾਂ ਤੇ ਜਾ ਰਹੇ ਹਾਂ। ਸਹੀ ਫੈਸਲਾ ਸੰਗਤ ਦਾ ਫੈਸਲਾ ਹੁੰਦਾ, ਕੋਈ ਇਹ ਐ ਨਹੀਂ ਇੱਕ ਤੁੱਕਾ ਫੈਸਲਾ ਨਹੀਂ ਇਹ। ਇਹ ਤੇ ਸਾਨੂੰ ਫੁੱਲ ਚੜਾਉਣੇ ਪੈਣਗੇ। ਅਸੀਂ ਉਹਨਾਂ ਨੂੰ ਕੋਈ ਐ ਨਹੀਂ ਕਿਹਾ ਵੀ ਅਸੀਂ ਉਹਨਾਂ ਨੂੰ ਕੁੱਟ ਦਿਆਂਗੇ ਜਾਂ ਮਾਰ ਦਿਆਂਗੇ, ਬਰਾਬਰ ਅਸੀਂ ਵੱਢ ਦਿਆਂਗੇ। ਅਸੀਂ ਪ੍ਰਸ਼ਾਸਨ ਤੋਂ ਮੰਗ ਕਰੀਏ, ਪ੍ਰਸ਼ਾਸਨ ਜਿਹੜਾ ਕਾਨੂੰਨ ਆ ਉਹ ਆਪਦੇ ਹਿਸਾਬ ਤੇ ਉਹਨਾਂ ਨੂੰ ਸਜ਼ਾ ਦੇਵੇ ਤੇ ਸਜ਼ਾ ਤਾਂ ਫਿਰ ਉਹਨੂੰ ਤਾਂ ਹੱਕ ਬਣਦਾ। ਅੱਛਾ, ਨਜਾਇਜ਼ ਅਸੀਂ ਉਹਨਾਂ ਨੂੰ ਕਿਹਾ ਵੀ ਨਜਾਇਜ਼ ਬੰਦਾ ਅਸੀਂ ਨਾ ਕੋਈ ਪਵਾਉਣਾ, ਨਾ ਅਸੀਂ ਪਾਉਣਾ, ਨਾ ਅਸੀਂ ਉਹਦਾ ਨਾਂ ਲੈਣਾ, ਪਰ ਪ੍ਰਸ਼ਾਸਨ ਨੇ ਬਹੁਤ ਦੇਰੀ ਕੀਤੀ ਹੈ। ਐਮਐਲਏ ਸਾਹਿਬ ਨੂੰ ਮਿਲਣ ਦਾ ਸਾਡਾ ਮਕਸਦ ਇਹੀ ਹੈ ਵੀ ਜਿਹੜੀ ਕੋਈ ਮਾੜੀ ਮੋਟੀ ਦੇਰੀ ਆ ਜਾਂ ਕੋਈ ਉਹਦੇ ਚ ਸਾਡੇ ਜਿਹੜਾ ਪ੍ਰਸ਼ਾਸਨ ਨੇ ਸਾਨੂੰ ਦੇਣੀ ਆ, ਇਨਸਾਫ ਦੇਣਾ, ਉਹ 'ਚ ਕੋਈ ਕਮੀ ਨਾ ਰਹੇ। ਇਸ ਕਰਕੇ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਦਾ, ਆਪਾਂ ਐਮਐਲਏ ਸਾਹਿਬ ਨੂੰ ਜਾ ਕੇ ਮਿਲ ਕੇ ਉਹਨਾਂ ਨੂੰ ਦੱਸੀਏ ਵੀ ਸਾਡੇ ਨਾਲ ਦਿਨੋਂ ਦਿਨ ਆਹ ਹਾਲਾਤ ਬਣ ਰਹੇ ਆ। ਅਸੀਂ ਸਰਕਾਰਾਂ, ਅਸੀਂ ਐਮਐਲਏ, ਅਸੀਂ ਐਮਸੀ ਤਾਂ ਬਣਾਉਣੇ ਵੀ ਸਾਡੇ ਨਾਲ ਖੜਨ, ਨਾ ਕਿ ਦੂਜਿਆਂ ਦੇ ਨਾਲ ਖੜਨ ਜਿਹੜੇ ਸਾਡੇ ਕੋਈ ਵਿਰੋਧੀ ਆ। ਵਿਰੋਧੀ ਜਾ ਕੇ ਇਹ ਹੁਣ ਬਣ ਗਏ। ਪਹਿਲਾਂ ਤਾਂ ਪੰਜਾਬ 'ਚ ਸਾਰੇ 'ਚ ਅਸੀਂ ਦੇਖਦੇ ਹਾਂ ਐਂ ਚੱਲੀ ਜਾਂਦਾ ਸੀ ਸਿਸਟਮ, ਪਰ ਹੁਣ ਨਿੱਤ ਦੀਆਂ ਘਟਨਾਵਾਂ, ਉਹ ਹੁਸ਼ਿਆਰਪੁਰ ਵਾਲੀ ਘਟਨਾ ਤੁਸੀਂ ਤੁਹਾਡੇ ਸਾਹਮਣੇ ਆ। ਜੇ ਉਹੋ ਜਿਹੀਆਂ ਘਟਨਾਵਾਂ ਆਪਣੇ ਹੋਣ ਲੱਗ ਗਈਆਂ, ਇਹ ਤੁਸੀਂ ਬਾਹਲਾ ਚਿਰ ਨਹੀਂ ਜਾਂਦਾ, ਇਹ ਹੋਣਗੀਆਂ ਇਹ ਤੇ ਹੋ ਵੀ ਰਹੀਆਂ। ਅੱਜ ਜੇ ਕੋਈ ਬੰਦਾ ਕੁੱਟਮਾਰ ਕਰਦਾ ਤੇ ਕੱਲ ਨੂੰ ਤੁਹਾਡੇ ਉਹ ਘਰਾਂ ਤੱਕ ਆਉਣਗੇ ਭਾਈ, ਇਹ ਇਹ 'ਚ ਕੋਈ ਸ਼ੱਕ ਨਹੀਂ। ਇਹ 'ਚ ਇਹ ਜਾਗਣ ਦੀ ਲੋੜ ਆ। ਜੇ ਅਸੀਂ ਆਖੀਏ ਨਾ ਵੀ ਅਸੀਂ ਯਾਰ ਆ ਕੋਈ ਗੁਰਪ੍ਰੀਤ ਮੂਹਰੇ ਲੱਗ ਗਿਆ ਜਾਂ ਕਮੇਟੀ ਵਾਲਾ ਮੂਹਰੇ ਲੱਗ ਗਿਆ, ਜਿਹੜੇ ਨੇ ਬਾਈ ਲੱਗਣਾ ਉਹ ਆ ਸਕਦਾ। ਅਸੀਂ ਤਾਂ ਅੱਜ ਵੀ ਨਾਂ ਪਾਉਣ ਨੂੰ ਤਿਆਰ ਆ ਕਮੇਟੀ 'ਚ। ਲੈ ਅਗਲੇ ਪਾਸੇ ਆ ਕੇ ਉਹ ਗਤੀਵਿਧੀਆਂ ਕਰੇ, ਮਿਲਣ ਜਾ ਕੇ ਐਮਐਲਏ ਸਾਹਿਬ ਨੂੰ ਮਿਲਣਾ, ਪ੍ਰਸ਼ਾਸਨ ਨੂੰ ਮਿਲਣ। ਅਸੀਂ ਤਾਂ ਅੱਜ ਵੀ ਉਹਨਾਂ ਦੇ ਨਾਲ ਤੁਰਨ ਨੂੰ ਤਿਆਰ ਆ। ਅਸੀਂ ਇਹ ਨਹੀਂ ਕਿਹਾ ਵੀ ਅਸੀਂ ਮੂਹਰੇ ਲੱਗਣਾ, ਅਸੀਂ ਕਹਿੰਦੇ ਵੀ ਅਸੀਂ ਤੁਹਾਡੇ ਨਾਲ ਤੁਰਦੇ ਹਾਂ ਤੇ ਤੁਸੀਂ ਅਗਲੀਆਂ ਕਤਾਰਾਂ ਜਾ ਕੇ ਲੜੋ, ਸਾਰਾ ਤੁਹਾਡੇ ਨਾਲ ਪਿੰਡ ਨਾਲ। ਜੇ ਅਸੀਂ ਪਿੰਡ ਪੱਧਰ ਤੇ ਇਸੇ ਤਰ੍ਹਾਂ ਕਰਨ ਲੱਗੇ ਤਾਂ ਇਹ ਤਾਂ ਫਿਰ ਯਾਰ ਡੁੱਬ ਕੇ ਮਰਨ ਵਾਲੀ ਗੱਲ ਆ ਬਾਈ ਸਾਡੀ ਖਾਤਰ। ਮੈਂ ਕਹਿਣਾ ਬਾਈ, ਜਿਹੜੇ ਬੰਦੇ ਨੇ ਵੀ ਇਹ ਗਲਤੀ ਕੀਤੀ ਆ ਫੋਨ ਕਰਕੇ ਉਹਨੂੰ ਜਨਾਨੀ ਨੂੰ ਵਿਚਾਰੀ ਨੂੰ ਔਰਤ ਨੂੰ ਧਮਕਾਇਆ ਹੈਗਾ, ਬਹੁਤ ਹੀ ਵੱਡੀ ਗਲਤੀ ਆ, ਬਖਸ਼ਣਯੋਗ ਗਲਤੀ ਨਹੀਂ ਇਹ ਵੀ ਜਿਹੜਾ ਧਮਕੀਆਂ ਦੇਣੀਆਂ।
ਗੱਲ ਕਰਾਂਗੇ ਬਾਈ, ਮੇਰੀ ਗੱਲ ਸੁਣੋ, ਆਪਾਂ ਕਮ- ਚੱਲ- ਚੱਲਦੇ ਆਂ ਜਾਂ ਘਰੇ ਚੱਲੋ ਜਾਂ ਕਮੇਟੀ 'ਚ ਚੱਲੋ।
ਪਰ ਗਲਤੀ ਇਹ ਆ, ਹਾਂਜੀ ਉਹਨੂੰ ਬੁਲਾ ਲਓ, ਅੱਛਾ ਉਹਨੂੰ ਬੁਲਾ ਲਓ।
ਨਾ ਉਹਨੂੰ ਇੱਥੇ ਸੱਦ ਲਓ।
ਜਿਹੜਾ ਬੰਦਾ ਜੇ ਤੁਹਾਨੂੰ ਲੱਗਦਾ ਨਹੀਂ ਕੀਤੀ ਤਾਂ ਉਹਨੂੰ ਇੱਥੇ ਬੁਲਾਵੇ,
ਨਾ ਨਾ ਬਾਈ, ਇੱਥੇ ਮੇਰੀ ਗੱਲ ਸੁਣ, ਉੱਥੇ ਕਮੇਟੀ 'ਚ ਚੱਲੋ, ਕਮੇਟੀ 'ਚ ਬਹਿੰਦੇ ਹੈਗੇ ਉਹ ਸਾਰੇ, ਸਾਰਿਆਂ ਦੇ ਸਾਹਮਣੇ ਗੱਲ ਕਰਾਂਗੇ, ਠੀਕ ਆ?
ਇੱਥੇ ਬੁਲਾ ਕੇ ਆਪਾਂ ਸਾਰਾ ਉਹਨਾਂ ਦਾ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ।
ਜੇ ਘਰੇ ਕਹੋਗੇ ਤਾਂ ਘਰੇ, ਕਮੇਟੀ 'ਚ ਚੱਲੋ ਯਾਰ ਬਾਈ ਯਾਰ, ਕਮੇਟੀ 'ਚ ਸਾਰੇ ਐਮਸੀਆਂ ਸਾਰੇ, ਉਹਦਾ ਪ੍ਰਧਾਨ ਵੀ ਹੋਊਗਾ, ਉਹਦਾ ਪ੍ਰਧਾਨ ਵੀ ਹੋਊਗਾ ਉਹਦਾ,
ਨਾ ਕਮੇਟੀ ਕਿਹੜਾ ਹਾਈ ਕੋਰਟ ਹੈ, ਆਹ ਪਿੰਡ ਦੀ ਕਮੇਟੀ ਹੈ।
ਅਸੀਂ ਅਸੀਂ ਤਾਂ ਦੇਖ ਬਾਈ, ਅਸੀਂ ਕਿਤੇ ਨਹੀਂ ਜਾਣਾ।
ਠੀਕ ਹੈ? ਕੋਈ ਗੱਲ ਨਹੀਂ, ਬੇਸ਼ੱਕ ਦੀ ਸਾਡਾ ਹੀ ਹੈ ਯਾਰ, ਪਰ ਮੇਰੀ ਗੱਲ ਸੁਣ ਬਾਈ, ਆਪਾਂ ਮਾਤਾ ਨੂੰ ਵੀ ਕਿਹਾਗਾ, ਮੈਂ ਕਿਹਾ ਮਾਤਾ ਮੈਂ ਮੇਰੀ ਭੈਣ ਲੱਗੀ ਵੀ ਉੱਥੇ ਆਪਣੇ ਸਰਕਾਰੀ ਹਸਪਤਾਲ ਦੇ ਵਿੱਚ, ਮੈਂ ਕਿਹਾ ਜੇ ਕੋਈ ਲੋੜ ਹੋਈ ਦੱਸਦੀ।
ਅਸੀਂ
ਮੈਂ ਕਿਹਾ ਮੈਂ ਉਹਨੂੰ ਵੀ ਕਹਿਤਾ, ਮੈਂ ਕਿਹਾ ਬਾਬਾ ਨਾਨਕ ਦੀ ਜਗ੍ਹਾ ਤੇ ਆਈ ਸੀ।
ਅਸੀਂ ਤਾਂ ਕੁਝ ਨਹੀਂ ਕਰਨਾ ਬਾਈ, ਅਸੀਂ ਤਾਂ ਸ਼ਿਕਾਇਤ ਜਿਹੜੇ ਬੰਦੇ ਨੂੰ ਧਮਕੀਆਂ ਆਈਆਂ ਉਹ ਤੋਂ ਅਸੀਂ ਸ਼ਿਕਾਇਤ ਲਗਵਾਉਣੀ ਹੈ, ਪ੍ਰਸ਼ਾਸਨ ਨੂੰ ਦੇਣੀ ਹੈ।
ਖੜ ਜਾ ਬਾਈ, ਖੜ ਜਾ, ਖੜ ਜਾ ਇੱਕ ਮਿੰਟ ਮਾੜਾ ਜਿਹਾ ਬਾਈ। ਹਾਂ, ਨਹੀਂ ਨਹੀਂ, ਉਹ ਗੱਲ ਠੀਕ ਆ। ਤੇ ਮੈਂ ਕਿਹਾ ਮੈਂ ਕਿਹਾ
ਪ੍ਰਸ਼ਾਸਨ ਦੇ ਕੇ ਉਹਦੀ ਕਾਪੀ ਡੀਸੀ ਸਾਹਿਬ ਨੇ ਵੀ ਕਰਾਂਗੇ, ਵੀ ਡੀਸੀ ਸਾਹਿਬ ਨੂੰ ਕਹਾਂਗੇ ਜੀ ਇੱਕ ਡੀਸੀ ਸਾਹਿਬ ਸਾਡੇ ਲਹਿਰੇ ਮਹਾਬਤ ਦੇ ਵਿੱਚ ਆ ਗਏ, ਤੁਹਾਨੂੰ ਆਉਣ ਦੀ ਲੋੜ ਨਹੀਂ ਹੁਣ।
ਹਾਂ, ਉਹ ਕਰ ਦਿਓ, ਠੀਕ ਆ। ਤੇ ਇੱਕ ਬਾਈ ਤੂੰ ਮੇਰੀ ਗੱਲ ਸੁਣ, ਆਪਣਾ ਹੈ ਭਰਾ ਮਨਪ੍ਰੀਤ, ਤੈਨੂੰ ਕੱਲ ਜਦੋਂ ਮੈंने ਕਿਹਾ ਸੀਗਾ, ਤੈਨੂੰ ਕਿਹਨੇ ਕਿਹਾਗਾ ਵੀ ਅਹ,
ਇਹ ਸਾਨੂੰ ਕਰਨਾ ਪੈਣਾ। ਪ੍ਰਸ਼ਾਸਨ ਅਸੀਂ ਆਪਦੀ ਕਾਰਵਾਈ ਹੈ ਜਿਹੜੀ ਉਹ ਪੂਰੀ ਕਰਕੇ ਆਈਏ। ਤੇ ਹੁਣ ਬੇਨਤੀ ਇੰਨੀ ਹੈ ਵੀ ਆਪਾਂ ਘਰਾਂ ਨੂੰ ਨਾ ਭੱਜੀਏ, ਕਿਸੇ ਨੇ ਰੋਟੀ ਖਾਣੀ, ਅਸੀਂ ਵੀ ਭੁੱਖੇ ਆਏ ਆ, ਵੀ ਆਪਾਂ ਉਵੇਂ ਜਿਵੇਂ ਚੱਲੀਏ ਜਿਵੇਂ ਆਪਾਂ ਬਣੇ ਹੋਏ ਆ, ਐਸੇ ਤਰ੍ਹਾਂ ਹੀ ਆਪਾਂ ਸਾਰਾ ਜਿਵੇਂ ਇਕੱਠ ਹੈ ਐਮਐਲਏ ਸਾਹਿਬ ਨੂੰ ਮਿਲ ਕੇ ਆਈਏ।
ਪ੍ਰਧਾਨ ਮਾੜਾ ਤੂੰ ਵੀ ਦੱਸ ਦੇ ਆਪਣੀ ਕੱਲ ਵਾਲੀ ਗੱਲ ਮਾੜਾ ਜਿਹਾ ਦੋ ਮਿੰਟ ਭਾਈ।
ਧੰਨਵਾਦ। ਆ ਜਾਓ ਪ੍ਰਧਾਨ ਜੀ,
ਪ੍ਰਧਾਨ ਜੀ ਦੱਸਣੇ, ਪ੍ਰਧਾਨ ਜੀ ਦੱਸੋ ਮਾੜਾ ਜਿਹਾ, ਜਿਹੜੇ ਆਪਾਂ ਕੱਲ ਥਾਣੇ 'ਚ ਗਏ ਆ ਵੀ ਕਿੱਥੇ ਗੱਲ ਖੜੀ ਆ ਆਪਣੀ, ਉਹ ਦੱਸੋ ਮਾੜੀ ਜੀ।
ਉਹ ਦੱਸ ਦਿਓ ਜੀ, ਉਹਦੀ ਕਾਰਵਾਈ ਦਾ ਘੱਟ ਪਤਾ ਹੋਵੇ।
ਦੱਸ ਮਾੜੀ ਜੀ ਪ੍ਰਧਾਨ, ਇਹ ਇਹਨਾਂ ਨੂੰ ਪਤਾ ਤਾਂ ਲੱਗੇ ਨਾ ਵੀ ਗੱਲ ਕਿੱਥੇ ਖੜੀ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਜਦੋਂ ਮੈਂ ਪਿੱਛੇ ਤੋਂ ਹੀ ਆਪਾਂ ਤੋਰ ਲੈਂਦਾ, ਇੱਥੇ ਜਦੋਂ ਆਪਣਾ ਐਸਐਚਓ ਤੇ ਏਐਸਆਈ ਚੌਂਕੀ ਇੰਚਾਰਜ ਦੋਨੇ ਆਏ ਆ, ਇੱਥੇ ਆਪਣਾ ਪੂਰਾ ਚਾਰ ਪੰਜ ਸੌ ਬੰਦੇ ਦਾ ਇਕੱਠ ਸੀਗਾ। ਚਾਰ ਸੌ ਪੰਜ ਸੌ ਬੰਦੇ ਦੇ ਜਿਹੜੇ ਇਕੱਠ ਦੇ ਵਿੱਚ ਇੱਥੇ ਜਦੋਂ ਸਾਰਾ ਡਿਸਕਸ਼ਨ ਹੋ ਕੇ ਉਸ ਤੋਂ ਬਾਅਦ ਲਾਸਟ ਦੇ ਵਿੱਚ ਜਿਹੜਾ ਐਸਐਚਓ ਸੀਗਾ ਤਾਂ ਉਹ ਆਦਾ ਵੀ ਅਸੀਂ ਆਪਾਂ ਚੌਂਕੀ 'ਚ ਚੱਲਦੇ ਹਾਂ, ਅਸੀਂ ਤਿੰਨ ਸੌ ਆ ਤਿੰਨ ਸੌ ਸੱਤ ਦਾ ਪਰਚਾ ਕਰਦੇ ਹਾਂ ਤੇ ਜਿਹੜੇ ਉਹ ਸਾਡੇ ਮੁਲਾਜ਼ਮ ਨੇ ਗਲਤੀ ਕੀਤੀ ਆ ਉਹ ਤੇ ਡੀਐਸਪੀ ਸਾਹਿਬ ਕਾਰਵਾਈ ਕਰਨਗੇ। ਇੱਥੋਂ ਵਗ ਗਏ, ਇੱਥੋਂ ਵਗ ਗਏ। ਜਦੋਂ ਜਿਹੜੀ ਉਹ ਇੱਥੋਂ ਗੱਲ ਕਰਕੇ ਤੁਰੇ ਸੀ ਉਹ ਤੇ ਨਾ ਉੱਥੇ ਡੀਐਸਪੀ ਆਇਆ ਨਾ ਕੋਈ ਉਹ ਗੱਲ ਹੋਈ, ਤਾਂ ਉੱਥੋਂ ਅਸੀਂ ਇਹ ਗੱਲ ਤੋੜ ਕੇ ਸਾਰੇ ਆ ਗਏ ਵੀ ਆ ਜਿਹੜਾ ਪਰਚਾ ਅਸੀਂ ਬਾਅਦ ਚ ਕਟਾਉਣਾਗਾ ਤੇ ਪਹਿਲਾਂ ਉਹ ਮੁਲਾਜ਼ਮ ਤੇ ਕਾਰਵਾਈ ਹੋਵੇ, ਪਰਚਾ ਬਾਅਦ ਚ ਕਟਾਉਣਾ। ਜਦੋਂ ਉੱਥੋਂ ਤੋੜ ਕੇ ਗੱਲ ਆ ਗਈ ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਰਾਤ ਨੂੰ ਤਿੰਨ ਸੌ ਸੱਤ ਦਾ ਪਰਚਾ ਕਰਤਾ, ਉਹ ਪਹਿਲੇ ਬਿਆਨਾਂ ਤੇ ਹੀ ਕਰਿਆ ਸਾਰਾ ਕੁਛ। ਜਿਹੜੀ ਗੱਲ ਆ, ਜਿਹੜੀ ਗੱਲ ਨੂੰ ਅਸੀਂ ਤੋੜ ਕੇ ਆਏ ਸੀ ਚੌਂਕੀ 'ਚ, ਉਹ ਗੱਲ ਉਵੇਂ ਜਿਵੇਂ ਭਾਵੇਂ ਤਿੰਨ ਸੌ ਪਰ ਸੱਤ ਦਾ ਤਿੰਨ ਸੌ ਸੱਤ ਦਾ ਪਰਚਾ ਦਰਜ ਹੋ ਗਿਆ, ਚਾਹੇ ਕੱਲ੍ਹ ਇੱਕ ਬੰਦੇ ਨੂੰ ਉਹਨਾਂ ਨੇ ਅਦਾਲਤ ਦੇ ਵਿੱਚ ਪੇਸ਼ ਵੀ ਕੀਤਾ ਤੇ ਉਹਦਾ ਰਿਮਾਂਡ ਵੀ ਲਿਆ, ਪਰ ਗੱਲ ਆ ਜਿਹੜੀ ਆਪਣੀ ਉਹ ਜਿਹੜੇ ਦੋਨਾਂ ਮੁੱਦਿਆਂ ਤੇ ਉੱਥੇ ਦੀ ਉੱਥੇ ਖੜੀ ਆ, ਉਹ ਕੋਈ ਸਿਰੇ ਨਹੀਂ ਲੱਗੀ। ਉਸ ਨੂੰ ਹੁਣ ਸਿਰੇ ਲਾਉਣ ਦੀ ਖਾਤਰ ਆਪਾਂ ਜਿਵੇਂ ਬੈ- ਹੈਗੇ ਆ ਸਾਰੇ, ਉਹ ਤੇ ਦੱਸੋ ਕੀ ਕਰਨਾ, ਕੀ ਬਣਾਉਣਾ ਆਪਾਂ, ਕੀ ਉਹਦੀ ਤਿਆਰੀ ਕਰਨੀ ਆ। ਉਹ ਸਾਰਾ ਕੁਛ ਜਿਹੜੀ ਆਪਣੀ ਗੱਲ ਆ ਜਿਹੜੀ ਉਹ ਸਾਰੀ ਉੱਥੇ ਦੀ ਉੱਥੇ ਖੜੀ ਆ, ਕੁਛ ਨਹੀਂ ਹੋਇਆ, ਆਪਣਾ ਪਰਚਾ ਹੋ ਗਿਆ, ਦੋਨੇ ਮਸਲੇ ਉੱਥੇ ਖੜੇ ਆ।
ਟਾਈਮ ਵੀ ਦੋ ਦਿਨਾਂ ਦਾ ਹੀ ਆਪਣੇ ਕੋਲੇ, ਇਹ ਵੀ ਦੱਸ
ਤੇ ਦੂਜਾ ਹੈਗਾ ਜਿਹੜਾ ਜਿਵੇਂ ਅਸੀਂ ਉਦੋਂ ਬਾਅਦ ਮਿਲੇ ਆ, ਜਿਹੜਾ ਚੌਂਕੀ ਇੰਚਾਰਜ ਸੀ ਉਹਦੀ ਵੈਲਡਿੰਗ ਹੋਰ ਸੀ। ਉਸ ਤੋਂ ਬਾਅਦ ਜਦੋਂ ਅਸੀਂ ਨਥਾਣੇ ਵਾਲੇ ਨੂੰ ਮਿਲਿਆ, ਉਹਨੇ ਉਹਦੇ ਤੇ ਹਾਂ ਜੀ ਸਾਰਾ ਕੁਝ ਉਹਨੇ ਗੱਲ ਸਾਰੀ ਗੋਲ ਮੋਲ ਰੱਖੀ ਆ, ਪਰ ਹੈ ਲਮਕਾ ਰਹੇ ਆ, ਲਾਰਿਆਂ 'ਚ ਹੀ ਰੱਖ ਚੱਲ ਰਹੀ ਆ ਗੱਲ, ਉਹਤੇ ਕੋਈ ਕੁਛ ਨਹੀਂ ਹੋ ਰਿਹਾ। ਬਾਕੀ ਆਪਾਂ ਸਾਰੇ ਬੈਠੇ ਆ, ਕੀ ਇਹ ਤੇ ਆਈ ਆ ਵੀ ਜਾਂ ਐਮ ਐਲ ਏ ਨੂੰ ਮਿਲ ਕੇ ਆਪਾਂ ਕਰਾਉਣਾ ਜਾਂ ਆਪਾਂ ਆਪਣੇ ਜਿਹੜੇ ਲੋਕਾਂ ਦੇ ਇਕੱਠ ਨਾਲ, ਲੋਕਾਂ ਦੀ ਤਾਕਤ ਨਾਲ ਜਿਹੜਾ ਆਪਾਂ ਮਸਲੇ ਦਾ ਹੱਲ ਕਰਾਉਣਾ, ਤਾਂ ਉਹਦੇ ਮੁਤਾਬਕ ਆਪਾਂ ਨੂੰ ਸਾਰਿਆਂ ਦੀਆਂ ਰਾਏ ਰਾਏ ਮੁਤਾਬਕ ਜੇ ਅਸੀਂ ਜ- ਜਿਵੇਂ ਹੁਣ ਕਮੇਟੀ ਬਣਾਤੀ, ਦਸ ਬੰਦਿਆਂ ਦੀ ਬਣ ਗਈ ਜਾਂ ਪੰਦਰਾਂ ਦੀ ਜਾਂ ਸੋਲਾਂ ਦੀ ਬਣ ਗਈ, ਇਕੱਲੀ ਕਮੇਟੀ ਵੀ ਨਹੀਂ ਕਰ ਸਕਦੀ। ਜੇ ਕਮੇਟੀ ਦੇ ਨਾਲ ਸਾਰਾ ਪਿੰਡ ਆ ਤਾਂ ਫੇਰ ਹੀ ਕਮੇਟੀ ਨੇ ਕਰਨਾ ਗਾ। ਕਮੇਟੀ ਤਾਂ ਇੱਕ ਹੁੰਦੀ ਆ, ਆਪਾਂ ਬਈ ਯਾਰ ਬੰਦਿਆਂ ਨੂੰ ਜ਼ਿੰਮੇਵਾਰੀ ਦੇਤੀ ਵੀ ਪ੍ਰਸ਼ਾਸਨ ਨਾਲ ਗੱਲ ਕਰਨੀ ਆ, ਕੋਈ ਮਿਲਣਾ ਕਿਤੇ ਕਰਨਾ, ਕੋਈ ਮੂਹਰੇ ਕਰਨਾ, ਉਹ ਹੁੰਦਾ। ਪਰ ਜਿਹੜਾ ਹੁੰਦਾ ਉੱਥੇ ਨਾਲ ਸਹਿਯੋਗ ਸਾਰੇ ਪਿੰਡ ਦਾ ਹੁੰਦਾ, ਪਿੰਡ ਦੇ ਸਹਿਯੋਗ ਦੇ ਨਾਲ ਆਪਾਂ ਸਾਰਾ ਕੁਝ ਜਿਹੜਾ ਉਹ ਕਰਨਾ ਗਾ। ਇੰਨੀ ਇੱਕ ਬੇਨਤੀ ਆ, ਜਿਹੜੀ ਤੁਹਾਨੂੰ ਜਿਹੜੀ ਗੱਲ ਆ, ਜਿਹੜਾ ਆਪਣਾ ਮਸਲੇ ਤੇ ਲੜ ਰਹੇ ਆ, ਉਹਦੀ ਤੁਹਾਨੂੰ ਜਿਹੜੀ ਜਾਣਕਾਰੀ ਉਹ ਦੇ ਦਿੱਤੀ ਵੀ ਉਹ ਆਪਣਾ ਉੱਥੇ ਹੀ ਖੜਾ ਗਾ।
ਟਾਈਮ ਵੀ ਦੱਸ ਦਿਓ ਪ੍ਰਧਾਨ। ਉਹ ਵੀ ਦੱਸ ਦੇ ਵੀ ਦੋ ਦਿਨਾਂ ਦਾ ਟਾਈਮ ਹੀ ਆਪਣੇ ਕੋਲੇ ਭਾਈ, ਫੇਰ ਵੀ ਉਦੋਂ ਬਾਅਦ ਤਾਂ
ਇਹ ਫਿਰ
ਉਹ ਕਹਿਤਾ,
ਰਿਮਾਂਡ
ਲੋਕਾਂ ਦੀ ਲੜਾਈ ਹੈ ਜੀ ਇਹ।
ਉਹ ਤਾਂ ਕਹਿਤਾ ਵੀ ਯਾਰ ਉਸ ਨੂੰ ਅੱਜ ਹੈਗਾ, ਕੱਲ੍ਹ ਦਾ ਦਿਨ ਆ, ਪਰਸੋਂ ਨੂੰ ਫੇਰ ਦੁਬਾਰੇ ਪੇਸ਼ ਕਰਨਾ ਅਦਾਲਤ 'ਚ।
ਫਿਰ ਸਾਨੂੰ ਆਪਦੀਆਂ ਮੀਟਿੰਗਾਂ ਕਰ ਸੁਣ ਲਓ।
ਹੋ ਸਕਦਾ ਉਦੋਂ ਬਾਅਦ ਜੱਜ ਰਿਮਾਂਡ ਦੇਵੇ ਜੇ ਮੰਗਿਆ ਇਹਨਾਂ ਨੇ, ਜਾਂ ਜੇਲ੍ਹ ਭੇਜੇ ਉਹਨੂੰ। ਉਸ ਤੋਂ ਬਾਅਦ ਪਤਾ ਨਹੀਂ ਇਹਨਾਂ ਨੇ ਜਾਂ ਵੀ ਜਿਹੜੇ ਉਹਦੇ ਨਾਲ ਕੁੱਟ ਰਹੇ ਸੀ ਕੀ ਉਹਨਾਂ ਤੋਂ ਕੋਈ ਪੁੱਛ ਗਿੱਛ ਕਰੀ ਆ ਪੁਲਿਸ ਨੇ ਜਾਂ ਨਹੀਂ ਕਰੀ, ਜਾਂ ਉਹਨੇ ਹੋਰ ਬੰਦਿਆਂ ਦੇ ਨਾਂ ਧਰਿਆ, ਉਹ ਬੰਦੇ ਨੇ ਸਾਰੇ ਉਹ ਦੱਸਣਾ, ਉਹ ਆਪਾਂ ਨੂੰ ਬਾਅਦ 'ਚ ਪਤਾ ਲੱਗਣਾ।
ਬਿਲਕੁਲ।
ਠੀਕ ਹੈ, ਦੱਸ ਦਿਓ ਭਾਈ ਹੁਣ ਕਿਵੇਂ ਕਰਨਾ।
ਇਹ ਤਾਂ ਪਹਿਲਾਂ ਤਾਂ ਆਪਣਾ ਫਰਜ਼ ਬਣਦਾ ਹੋਣਾ ਐਮਐਲਏ ਸਾਹਿਬ ਕੋਲ ਜਾਣਾ, ਉਹਨਾਂ ਨੂੰ ਜਾਣੂ ਕਰਾਉਣਾ ਹਲਕੇ ਦੇ ਨੂੰ, ਕੱਲਾ ਜਾਣੂ ਕਰਾਇਆ ਹੀ ਆ।
ਬਾਈ ਹੁਣ ਪਰਚੇ ਐਫ ਆਈ ਆਰ 'ਚ ਕਿੰਨੇ ਨਾਂ ਗਏ?
ਐਫ ਆਈ ਆਰ 'ਚ ਦੋ ਜਣਿਆਂ ਦੇ ਬਾਈ ਨੇਮ ਆ ਯਾਰ ਮੇਰੇ ਖਿਆਲ 'ਚ, ਦੋ ਪਤਾ ਨਹੀਂ ਦੋ ਦੋ ਅਣਪਛਾਤੇ ਆ।
ਤਿੰਨ ਚਾਰ ਜਣਿਆਂ ਦੇ ਹੋਏ ਆ
ਚਾਰ ਜਣੇ ਦੀ।
ਉਹਦੇ 'ਚ ਮਸਲਾ ਪਤਾ ਕੀ ਹੈ ਯਾਰ, ਮਸਲਾ ਐ ਆ ਵੀ ਉਹਦਾ ਤਿੰਨ ਦਿਨਾਂ ਦਾ ਰਿਮਾਂਡ ਮਿਲਿਆ, ਇੱਕ ਦਿਨ ਕੱਲ੍ਹ ਨਿਕਲ ਗਿਆ।
ਜਿਹੜੇ ਦੋ ਦਿਨ ਰਹਿ ਗਏ, ਹੁਣ ਜਿਹੜਾ ਆਪਣਾ ਵਕੀਲ ਆ ਖਾਰਾ ਸਾਹਿਬ, ਉਹ ਕਹਿੰਦਾ ਵੀ ਜੇ ਆਹ ਦੋ ਦਿਨ ਵੀ ਲੰਘ ਗਏ ਬਈ, ਉਸ ਤੋਂ ਬਾਅਦ ਕੋਈ ਹੱਲ ਨਹੀਂ ਹੋਣਾ।
ਕੱਲ ਨੂੰ ਉਸੇ ਟਾਈਮ ਪੇਸ਼ ਕਰ।
ਕਹਿੰਦਾ ਇਹ ਤੁਸੀਂ ਜਿਹੜੀ ਧਾਰਾ 'ਚ ਵਾਧਾ ਕਰਾਉਣਾ ਜਾਂ ਮੰਨ ਲਾ ਜਿਹੜੇ ਬਿਆਨ ਆਪਾਂ ਮਗਰੋਂ ਲਿਖਾਏ ਆ ਉਹ ਨਹੀਂ ਵਿੱਚ ਉਹਨਾਂ ਨੇ, ਹੁਣ ਉਹ ਆਪਾਂ ਨੂੰ ਦੱਸ ਨਹੀਂ ਰਹੇ ਵੀ ਅਸੀਂ ਵਿੱਚ ਪਾਤੇ ਕਿ ਨਾ। ਉਹ ਕਹਿੰਦੇ ਕੋਈ ਨਹੀਂ ਕੋਈ ਨਹੀਂ, ਜਦੋਂ ਅਸੀਂ ਸੋਥੋਂ ਲਿਖ ਕੇ ਲਏ ਤਾਂ ਵਿੱਚ ਲਾਵਾਂਗੇ, ਪਰ ਆਪਣੀ ਤਸੱਲੀ ਨਹੀਂ ਹੋ ਰਹੀ ਉਸ ਗੱਲ ਦੀ, ਤਾਂ ਹੀ ਆਪਾਂ ਸਾਰਿਆਂ ਨੂੰ ਸੱਦਿਆ।
ਧਾਰਾ 'ਚ ਇਹ ਗੱਲ ਦੀ ਖਾਤਰ ਹੀ ਜਿਹੜੀ ਆ ਗੱਲ ਹੈਗੀ ਹੈ ਵੀ ਐਮਐਲਏ ਨੂੰ ਕਹਿੰਦੇ ਆ ਵੀ ਮਿਲਣਾ ਜਾਂ ਹੋਰ ਕਰਨਾ ਹੈਗਾ, ਉਸੇ ਗੱਲ ਕਰਕੇ ਮਿਲਣ ਦੀ ਉਹਨੂੰ ਲੋੜ ਹੈਗੀ ਹੈ ਵੀ ਤੂੰ ਜੇ ਪਿੰਡ ਚੋਂ ਵੋਟਾਂ ਲੈਣੀ ਹੈ ਤਾਂ ਇਨਸਾਫ ਇਹਨੂੰ ਮਿਲਣਾ ਚਾਹੀਦਾ ਹੈ। ਜੇ ਭਾਈ ਪਿੰਡ ਚੋਂ ਤੂੰ ਵੋਟਾਂ ਨਹੀਂ ਲੈਣੀਆਂ, ਫਿਰ ਤੂੰ ਤੇਰਾ ਰਾਹ ਅੱਡ ਹੈ, ਸਾਡਾ ਅੱਡ ਹੈ।
ਉਹ ਨਾਲੇ ਆਪਾਂ ਤਾਂ ਕੋਈ ਯਾਰ
ਫੇਰ ਫੇਰ ਸਾਨੂੰ ਪਤਾ ਕੀ ਕਰਨਾ ਚਾਹੀਦਾ, ਫੇਰ ਸਾਨੂੰ ਆਪਦੇ ਪਿੰਡਾਂ ਦਾ ਇੱਕ ਵੱਡਾ ਇਕੱਠ ਰੱਖਣਾ ਚਾਹੀਦਾ।
ਵੱਡਾ ਇਕੱਠ
ਇਹ ਛੋਟਾ ਮੋਟਾ ਇਕੱਠ ਨਹੀਂ ਹੋਣਾ ਚਾਹੀਦਾ, ਇਹਦੇ 'ਚ ਸਾਡੇ ਪਰਿਵਾਰ ਵੀ ਸ਼ਾਮਲ ਹੋਣੇ ਚਾਹੀਦੇ। ਵੱਡੀ ਸਟੇਜ ਲੱਗਣੀ ਚਾਹੀਦੀ ਆ, ਆਗੂ ਸਾਹਿਬਾਨ ਨੂੰ ਸਾਰਿਆਂ ਨੂੰ ਸੱਦਣਾ ਚਾਹੀਦਾ, ਜਿੰਨੀਆਂ ਜਥੇਬੰਦੀਆਂ ਆਪਣੇ ਨਾਲ ਅਟੈਚ ਨੇ ਉਹਨਾਂ ਜਥੇਬੰਦੀਆਂ ਨੂੰ ਸੱਦਣਾ ਚਾਹੀਦਾ ਤੇ ਫੇਰ ਜਾ ਕੇ ਆਪਾਂ ਨੂੰ ਲੋਕਾਂ 'ਚ ਇਹ ਜਿਹੜਾ ਆਪਣਾ ਅੱਜ ਦਾ ਸੰਘਰਸ਼ ਹੈ ਲੋਕਾਂ ਤੇ ਸਿੱਟਣਾ ਪਊ, ਫਿਰ ਲੋਕਾਂ ਨੇ ਹੱਲ ਕਰਨਾ ਇਹਦਾ ਵੀ ਕਿਵੇਂ ਕਰਨਾ।
ਆਹ ਟਾਈਮ ਦਾ ਵੀ ਉਹੀ ਹੈ ਨਾ ਕਰਮਜੀਤ, ਟਾਈਮ ਆਪਣੇ ਕੋਲ ਅੱਜ ਦਾ ਤੇ ਕੱਲ ਦਾ ਹੀ ਹੈ ਵੀ ਐਂ।